ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਕਿਵੇਂ ਅਬਦਾਲੀ ਦਰਿਆ ਅਟਕ ਤੋਂ ਪਾਰ ਟੱਪ ਕੇ ਆਉਂਦਾ ਹੈ ਤੇ ਸਾਰੇ ਦੇਸ਼ ਵਿੱਚ ਹਲਚਲ ਮੱਚ ਜਾਂਦੀ ਹੈ, ਕਿਉਂਕਿ ਲੋਕਾਂ ਨੂੰ ਨਾਦਰ ਦੇ ਹਮਲੇ ਅਜੇ ਭੁੱਲੇ ਨਹੀਂ ਸੀ। ਤਾਂ ਉਸ ਤੋਂ ਬਾਅਦ ਇਹ ਅਬਦਾਲੀ ਹਿੰਦੁਸਤਾਨ ਤੇ ਚੜ੍ਹ ਕੇ ਆ ਗਿਆ ਤੇ ਇਧਰੋਂ ਸਿੱਖਾਂ ਨੇ ਵੀ ਆਪਣੇ ਪਰਿਵਾਰਾਂ ਨੂੰ ਪਹਾੜਾਂ ਦੇ ਇਲਾਕੇ ਵਿੱਚ ਭੇਜ ਦਿੱਤਾ, ਕੁਝ ਪਰਿਵਾਰਾਂ ਨੂੰ ਮਾਲਵੇ ਦੂਰ ਦੁਰਾਡੇ ਇਲਾਕਿਆਂ ਵਿੱਚ ਭੇਜ ਦਿੱਤਾ ਅਤੇ ਆਪ ਸਿੰਘ ਹਥਿਆਰ ਸੰਭਾਲ ਕੇ ਸਮੇਂ ਦੀ ਉਡੀਕ ਕਰਨ ਲੱਗੇ ਕਿ ਕਦੋਂ ਅਬਦਾਲੀ ਹਿੰਦੁਸਤਾਨ ਤੇ ਹਮਲਾ ਕਰੇਗਾ। ਇਤਿਹਾਸ ਦੱਸਦਾ ਹੈ ਕਿ ਗਿਆਰਾਂ ਜਨਵਰੀ ਨੂੰ ਅਬਦਾਲੀ ਨੇ ਲਾਹੌਰ ਫਤਿਹ ਕੀਤਾ ਅਤੇ ਗਿਆਰਾਂ ਮਾਰਚ ਨੂੰ ਉਹ ਮਾਣੂਪੁਰ ਦੀ ਲੜਾਈ ਵਿੱਚ ਹਾਰ ਗਿਆ ਸੀ। ਇਹਨਾਂ ਦੋ ਮਹੀਨਿਆਂ ਵਿੱਚ ਸਿੰਘਾਂ ਨੇ ਘੱਲੂਘਾਰੇ ਦੀਆਂ ਸਾਰੀਆਂ ਕਸਰਾਂ ਪੂਰੀਆਂ ਕਰ ਲਈਆਂ। ਉਹਨਾਂ ਦਰਿਆ ਸਤਲੁਜ ਤੋਂ ਲੈ ਕੇ ਝਨਾ ਤੱਕ ਦਾ ਸਾਰਾ ਇਲਾਕਾ ਲੁੱਟ ਲਿਆ। ਇਸ ਵਾਰ ਉਹਨਾਂ ਇਹ ਫੈਸਲਾ ਕੀਤਾ ਕਿ ਸਰਕਾਰ ਨਾਲ ਟੱਕਰ ਲੈਣ ਤੋਂ ਪਹਿਲਾਂ ਸਰਕਾਰ ਦੇ ਟੁੱਕੜ ਬੋਚਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੇ ਆਏ ਦਿਨ ਚੁਗਲੀਆਂ ਕਰਕੇ ਸਿੰਘਾਂ ਨੂੰ ਫੜਾਉਂਦੇ ਰਹਿੰਦੇ ਨੇ। ਉਹਨਾਂ ਚੁਗਲ ਚੌਧਰੀਆਂ ਨੂੰ ਕਿਉਂ ਨਾ ਬਿਲੇ ਲਾਇਆ ਜਾਵੇ। ਗੁਰੂ ਪਿਆਰਿਓ, ਬਸ ਪੰਥ ਦੀ ਗੁਰਮਤਾ ਕਰਨ ਦੀ ਦੇਰ ਸੀ ਤੇ ਲਾਡਲੀਆਂ ਫੌਜਾਂ ਨੇ ਆਪਣਾ ਕੰਮ ਆਰੰਭ ਕਰ ਦਿੱਤਾ। ਚੌਧਰੀ ਸਾਹਿਬ ਰਾਏ ਪਿੰਡ ਨੌਸ਼ਹਿਰੇ ਦਾ ਸੰਧੂ ਜੱਟ, ਰਾਮਾ ਰੰਧਾਵਾ ਪਿੰਡ ਘਣੀਆਂ, ਹਰ ਭਗਤ ਨਿਰੰਜਨੀਆਂ ਪਿੰਡ ਗੁਰੂ ਕਾ ਜੰਡਿਆਲਾ, ਧਰਮਦਾਸ ਚੌਧਨਗਰੀਆ, ਕਰਮਾ ਛੀਨਾ ਪਿੰਡ ਛੀਨਾ, ਸਰਮੁਖ ਰਾਏ ਪਿੰਡ ਵਡਾਲੀ, ਰਾਏ ਬਖਤਾ ਪਿੰਡ ਮਜੀਠਾ, ਰਾਏ ਹਸਨਾ ਪਿੰਡ ਮੰਡਿਆਲਾ, ਗਹਿਣਾ ਮੱਲ ਪਿੰਡ ਭੀਲੋਵਾਲ, ਕਾਜੀ ਫਜ਼ਲ ਅਹਿਮਦ ਖਾਂ, ਸ਼ਮਸ਼ੇਰ ਖਾਂ ਖੋਖਰ, ਸਠਿਆਲੇ ਤੇ ਬੁਤਾਲੇ ਦੇ ਰੰਗੜ, ਧਨੇਸ਼ਟੇ ਦੇ ਜੱਟ, ਹੈਬਤਪੁਰ ਪੱਟੀ ਦੇ ਖੱਤਰੀ, ਸ਼ੇਖੂਪੁਰੇ ਦੇ ਰੰਗੜ ਤੇ ਹੋਰ ਚੌਧਰੀ ਤੇ ਧੜੱਲੇਦਾਰ ਚੁਣ ਚੁਣ ਕੇ ਸਿੰਘਾਂ ਨੇ ਕਤਲ ਕੀਤੇ। ਨਾਲ ਹੀ ਪਿੰਡ ਘਣੀਆਂ, ਨੌਸ਼ਹਿਰਾ, ਸੰਧੂਆਂ, ਬਟਾਲਾ, ਜੰਡਿਆਲਾ, ਮਜੀਠਾ, ਕਲਾਨੌਰ, ਜੋਧਨ ਨਗਰ, ਫਗਵਾੜਾ, ਤਲਬਣ, ਬਜਵਾੜਾ, ਜਲੰਧਰ, ਸਠਿਆਲਾ, ਬਤਾਲਾ, ਮੰਡਿਆਲਾ, ਸ਼ੇਖੂਪੁਰਾ, ਰਸੂਲ ਨਗਰ, ਢਿੰਗ, ਮੰਝਕੀ ਆਦਿ ਚੰਗੀ ਤਰ੍ਹਾਂ ਸਿੰਘਾਂ ਨੇ ਲੁੱਟ ਕੇ ਤਬਾਹ ਕੀਤੇ। ਇਸ ਮਾਰ ਧਾੜ ਦਾ ਪੰਥ ਨੂੰ ਇੱਕ ਬੜਾ ਲਾਭ ਹੋਇਆ ਕਿ ਇਸ ਤੋਂ ਬਾਅਦ ਕੋਈ ਵੀ ਚੌਧਰੀ ਸਿੰਘਾਂ ਦੇ ਵਿਰੁੱਧ ਚੁਗਲੀ ਲਾਉਣ ਵਾਸਤੇ ਤਿਆਰ ਨਾ ਹੋਇਆ। ਉਹ ਸਮਝਦਾ ਸੀ ਕਿ ਸਿੰਘਾਂ ਦੇ ਵਿਰੁੱਧ ਚੁਗਲੀ ਕਰਨੀ ਆਪਣੀ ਮੌਤ ਨੂੰ ਬੁਲਾਵਾ ਦੇਣਾ ਹੈ। ਹੁਣ ਟੱਕਰ ਸਰਕਾਰ ਤੇ ਸਿੰਘਾਂ ਵਿੱਚ ਹੀ ਰਹਿ ਗਈ। ਉਸ ਵੇਲੇ ਅੰਮ੍ਰਿਤਸਰ ਦਾ ਹਾਕਮ ਪਿੰਡ ਠੋਰੂ ਦਾ ਰਾਜਪੂਤ ਸਲਾਬਤ ਖਾਂ ਸੀ। ਜਿਸ ਵੇਲੇ ਅਬਦਾਲੀ ਮਾਣੂਪੁਰ ਦੀ ਲੜਾਈ ਵਿੱਚ ਰੁੱਝਾ ਹੋਇਆ ਸੀ, ਸਿੰਘ ਅੰਮ੍ਰਿਤਸਰ ਆ ਪਏ। ਲੜਾਈ ਵਿੱਚ ਸਲਾਬਤ ਖਾਂ ਸਰਦਾਰ jassa singh ahluwalia ਦੇ ਹੱਥੋਂ ਮਾਰਿਆ ਗਿਆ ਤੇ ਉਸ ਦੀ ਫੌਜ ਅੰਮ੍ਰਿਤਸਰ ਛੱਡ ਕੇ ਭੱਜ ਗਈ। ਸਿੰਘਾਂ ਨੇ ਅੰਮ੍ਰਿਤਸਰ ਉੱਤੇ ਕਬਜ਼ਾ ਕਰ ਲਿਆ। ਦੀਵਾਨ ਲਖਪਤ ਰਾਏ ਨੇ ਸਰੋਵਰ ਦਾ ਕੁਝ ਹਿੱਸਾ ਪੂਰ ਦਿੱਤਾ ਹੋਇਆ ਸੀ। ਸਿੱਖਾਂ ਨੇ ਉਸ ਦੀ ਸਫਾਈ ਕਰਕੇ ਵਿੱਚ ਜਲ ਭਰ ਦਿੱਤਾ ਅਤੇ ਸੰਗਤਾਂ ਨੇ ਖੁੱਲ੍ਹੇ ਇਸ਼ਨਾਨ ਕੀਤੇ।
ਇੰਨੇ ਚਿਰ ਨੂੰ ਮੀਰ ਮੰਨੂ ਤੋਂ ਹਾਰ ਕੇ ਅਬਦਾਲੀ ਵਾਪਸ ਮੁੜਿਆ ਤਾਂ ਸਤਲੁਜ ਦੇ ਔਰਲੇ ਕੰਢੇ ਤੋਂ ਹੀ Sikh ਉਹਦੇ ਮਗਰ ਲੱਗ ਪਏ। ਉਹ ਦਿਨੇ ਤਾਂ ਅਬਦਾਲੀ ਦੀ ਫੌਜ ਤੋਂ ਜਰਾ ਦੂਰ ਹਟ ਜਾਂਦੇ ਤੇ ਰਾਤ ਨੂੰ ਬਾਰਾਂ ਵਜੇ ਛਾਪਾ ਮਾਰ ਕੇ ਹੱਥ ਲੱਗਦਾ ਸਮਾਨ ਲੁੱਟ ਕੇ ਜੰਗਲ ਵਿੱਚ ਜਾ ਵੜਦੇ, ਕਿਉਂਕਿ ਸਿੰਘ ਗਿਣਤੀ ਵਿੱਚ ਮੁੱਠੀ ਭਰ ਸਨ ਤੇ ਫੌਜਾਂ ਕਈ ਲੱਖਾਂ ਦੇ ਵਿੱਚ ਸਨ। ਇਸੇ ਤਰ੍ਹਾਂ ਲੁੱਟ ਮਾਰ ਕਰਦੇ ਸਿੰਘ ਝਨਾ ਤੱਕ ਅਬਦਾਲੀ ਦੇ ਮਗਰ ਗਏ। ਉਨੱਤੀ ਮਾਰਚ ਸਤਾਰਾਂ ਸੌ ਅੜਤਾਲੀ ਨੂੰ ਵਿਸਾਖੀ ਸੀ। ਅਬਦਾਲੀ ਦਾ ਪਿੱਛਾ ਛੱਡ ਕੇ ਸਿੰਘ ਵਿਸਾਖੀ ਮਨਾਉਣ ਵਾਸਤੇ ਅੰਮ੍ਰਿਤਸਰ ਆ ਇਕੱਠੇ ਹੋਏ। ਕਈਆਂ ਸਾਲਾਂ ਪਿੱਛੋਂ ਇਹ ਪਹਿਲੀ ਵਿਸਾਖੀ ਸੀ ਜੋ ਸਿੰਘਾਂ ਨੇ ਆਜ਼ਾਦੀ ਨਾਲ ਮਨਾਈ। ਇਸ ਵਿਸਾਖੀ ਦੇ ਦਿਨ ਤੋਂ Sikh ਇਤਿਹਾਸ ਵਿੱਚ ਇੱਕ ਨਵਾਂ ਕਾਂਢ ਸ਼ੁਰੂ ਹੋਇਆ। ਇੱਕ ਤਾਂ ਗਿਆਰਾਂ ਮਿਸਲਾਂ ਦਾ ਮੁੱਢ ਬੱਝਾ ਅਤੇ ਦੂਜਾ ਕਿਲ੍ਹਾ ਰਾਮ ਰੌਣੀ ਬਣਾਇਆ। ਛੋਟੇ ਘੱਲੂਘਾਰੇ ਤੋਂ ਸਿੰਘਾਂ ਨੇ ਇੱਕ ਸਿੱਖਿਆ ਹਾਸਲ ਕੀਤੀ ਕਿ ਵੱਖੋ ਵੱਖ ਸਰਦਾਰਾਂ ਦੇ ਛੋਟੇ ਖੁਦ ਮੁਖਤਿਆਰ ਜਥਿਆਂ ਦੀ ਥਾਂ ਪੰਥ ਦੀ ਇੱਕ ਪੱਕੀ ਤੇ ਬਲਵਾਨ ਜਥੇਬੰਦੀ ਚਾਹੀਦੀ ਹੈ, ਜੋ ਇੱਕ ਜਥੇਦਾਰ ਦੇ ਹੁਕਮ ਵਿੱਚ ਲੋੜ ਪਈ ਤੇ ਕੰਮ ਕਰੇ। ਉਸ ਵੇਲੇ ਪੰਥ ਵਿੱਚ ਕਈ ਛੋਟੇ-ਛੋਟੇ ਸਰਦਾਰਾਂ ਦੇ ਜਥੇ ਸਨ। ਉੱਘੇ ਸਰਦਾਰ ਸਨ ਨਵਾਬ ਕਪੂਰ ਸਿੰਘ, ਸਰਦਾਰ ਜੱਸਾ ਸਿੰਘ ਕਲਾਲ, ਹਰੀ ਸਿੰਘ ਭੰਗੀ, ਝੰਡਾ ਸਿੰਘ, ਸਰਦਾਰ ਗੰਢਾ ਸਿੰਘ, ਸਰਦਾਰ ਨੱਥਾ ਸਿੰਘ, ਸਰਦਾਰ ਮਹਿਤਾਬ ਸਿੰਘ, ਸਰਦਾਰ ਚੜ੍ਹਤ ਸਿੰਘ, ਸਰਦਾਰ ਦੀਵਾਨ ਸਿੰਘ, ਸਰਦਾਰ ਗੁੱਜਰ ਸਿੰਘ, ਸਰਦਾਰ ਗਰਜਾ ਸਿੰਘ, ਸਰਦਾਰ ਨਿਬਾਹੂ ਸਿੰਘ, ਸਰਦਾਰ ਲਹਿਣਾ ਸਿੰਘ, ਸਰਦਾਰ ਫੂਲਾ ਸਿੰਘ, ਸਰਦਾਰ ਸਾਵਲ ਸਿੰਘ ਰੰਧਾਵਾ, ਗੁਰਬਖਸ਼ ਸਿੰਘ ਪਿੰਡ ਦੋਦਾ, ਧੰਨਾ ਸਿੰਘ ਪਿੰਡ ਕਲਾਲਵਾਲਾ, ਤਾਰਾ ਸਿੰਘ ਪਿੰਡ ਚੈਨਪੁਰ, ਬਾਘ ਸਿੰਘ ਕੋਟ ਸੈਦ ਮਹਿਸੂਦ, ਹਕੀਕਤ ਸਿੰਘ, ਮਹਿਤਾਬ ਸਿੰਘ ਪਿੰਡ ਵਡਾਲਾ, ਜੈ ਸਿੰਘ ਪਿੰਡ ਕਾਹਨਾ, ਝੰਡਾ ਸਿੰਘ ਪਿੰਡ ਕਾਹਨਾ, ਤਾਰਾ ਸਿੰਘ ਪਿੰਡ ਕਾਹਨਾ, ਮਨੋਹਰ ਸਿੰਘ, ਸੋਭਾ ਸਿੰਘ, ਭੀਮ ਸਿੰਘ, ਅਮਰ ਸਿੰਘ ਪਿੰਡ ਵਾਘਾ, ਸੋਭਾ ਸਿੰਘ ਪਿੰਡ ਭਿੱਕਾ, ਬਘੇਲ ਸਿੰਘ, ਗੁਲਾਬ ਸਿੰਘ, ਹਰੀ ਸਿੰਘ, ਨੌਧ ਸਿੰਘ ਸ਼ੁਕਰ ਚੱਕੀਆ, ਗੁਲਾਬ ਸਿੰਘ ਨੌਧ ਸਿੰਘ ਦਾ ਸਹੁਰਾ ਪਿੰਡ ਮਜੀਠਾ, ਮਹਿਤਾਬ ਸਿੰਘ ਪਿੰਡ ਜੁਲਕਾ ਜਿਹੜਾ ਕਿ ਬਘੇਲ ਸਿੰਘ ਦਾ ਪੁੱਤਰ ਸੀ, ਕਰੋੜਾ ਸਿੰਘ ਪਿੰਡ ਪੇਜਗੜ੍ਹ, ਹਰਾ ਸਿੰਘ, ਲੱਜਾ ਸਿੰਘ, ਸਰਦਾਰ ਨੰਦ ਸਿੰਘ ਪਿੰਡ ਸੰਘਾਣਾ, ਕਪੂਰ ਸਿੰਘ ਸੂਰਿਆਂ ਵਾਲਾ ਅਤੇ ਅਮਰ ਸਿੰਘ ਪਿੰਡ ਕਿੰਗਰਾ, ਜੀਵਨ ਸਿੰਘ। ਅਗਲੇ ਸਿੰਘ ਸਨ ਸਾਹਿਬ ਸਿੰਘ ਸਿਆਲਕੋਟੀਆ, ਦੀਪ ਸਿੰਘ ਸ਼ਹੀਦ, ਨੱਥਾ ਸਿੰਘ ਸ਼ਹੀਦ, ਮੋਹਰ ਸਿੰਘ ਪਿੰਡ ਰਣੀਆਂ, ਮਹਾ ਸਿੰਘ, ਬਾਗ ਸਿੰਘ ਹੱਲੋਵਾਲੀਆ, ਝੰਡਾ ਸਿੰਘ, ਮਿਰਜ਼ਾ ਸਿੰਘ, ਸ਼ਾਮ ਸਿੰਘ ਮਾਨ, ਮਾਲਾ ਸਿੰਘ, ਬਹਾਲ ਸਿੰਘ, ਅਮੀਰ ਸਿੰਘ, ਹੀਰਾ ਸਿੰਘ, ਗੰਗਾ ਸਿੰਘ, ਲਾਲ ਸਿੰਘ, ਤਾਰਾ ਸਿੰਘ, ਮਹਿਤਾਬ ਸਿੰਘ, ਰੂਪ ਸਿੰਘ, ਅਨੂਪ ਸਿੰਘ ਨਕਈ, ਦਸੌਂਧਾ ਸਿੰਘ, ਤਾਰਾ ਸਿੰਘ ਘੋਬਾ ਅਤੇ ਧਰਮ ਸਿੰਘ ਖੱਤਰੀ ਅੰਮ੍ਰਿਤਸਰ, ਸੁੱਖਾ ਸਿੰਘ ਮਾੜੀ ਕੰਬੋਕੀ, ਜੱਸਾ ਸਿੰਘ ਪਿੰਡ ਈਚੋ ਗਿੱਲ ਪਿੱਛੋਂ ਰਾਮਗੜੀਆ ਅਖਵਾਇਆ ਸੀ ਜਿਹੜਾ। ਨਵਾਬ ਕਪੂਰ ਸਿੰਘ ਨੇ ਮਤਾ ਪੇਸ਼ ਕੀਤਾ ਕਿ ਪੰਥ ਦੀ ਇੱਕ ਜਥੇਬੰਦੀ ਅਤੇ ਇੱਕ ਜਥੇਦਾਰ ਹੋਣਾ ਚਾਹੀਦਾ, ਜਿਸ ਦੀ ਚੋਣ ਸਾਰਾ ਪੰਥ ਕਰੂਗਾ। ਇਹ ਮਤਾ ਪ੍ਰਵਾਨ ਕਰ ਲਿਆ ਗਿਆ। ਵਿਸਾਖੀ ਦੇ ਦਿਨ ਦਸ਼ਮੇਸ਼ ਪਿਤਾ ਨੇ ਪੰਥ ਸਾਜਿਆ ਸੀ ਅਤੇ ਵਿਸਾਖੀ ਦੇ ਦਿਨ ਇਹ ਜਥੇਬੰਦੀ ਬਣਾਈ ਗਈ, ਜਿਸ ਦਾ ਨਾਂ ਦਲ Khalsa ਰੱਖਿਆ ਗਿਆ। ਫਿਰ ਜਥੇਦਾਰ ਚੁਣਨ ਦੀ ਵਾਰੀ ਆਈ ਤਾਂ ਸਾਰਿਆਂ ਦੀ ਨਿਗਾਹ ਸਰਦਾਰ jassa singh ahluwalia ਤੇ ਪਈ। ਉਸ ਵੇਲੇ ਉਹ ਸਾਰਿਆਂ ਵਿੱਚੋਂ ਬਲਵਾਨ ਸਰਦਾਰ ਸੀ। ਸਰਬਸੰਮਤੀ ਨਾਲ ਉਸ ਨੂੰ ਜੱਸਾ ਸਿੰਘ ਆਹਲੂਵਾਲੀਏ ਨੂੰ ਪੰਥ ਦਾ ਸਾਂਝਾ ਜਥੇਦਾਰ ਥਾਪਿਆ ਗਿਆ। ਉਸ ਦੇ ਮਾਤਹਿਤ ਦਸਾਂ ਸਰਦਾਰਾਂ ਦੀ ਇੱਕ ਸਲਾਹਕਾਰ ਕਮੇਟੀ ਬਣਾ ਦਿੱਤੀ ਗਈ। ਇਹਨਾਂ ਦਸੇ ਸਰਦਾਰਾਂ ਬਾਕੀ ਦੀਆਂ ਦਸਾਂ ਮਿਸਲਾਂ ਦੇ ਜਥੇਦਾਰ ਬਣੇ। ਉਸ ਵੇਲੇ ਅੰਮ੍ਰਿਤਸਰ ਵਿੱਚ ਸਥਾਪਨ ਹੋਈਆਂ ਗਿਆਰਾਂ ਮਿਸਲਾਂ ਸਨ ਤੇ ਉਹਨਾਂ ਦੇ ਜਥੇਦਾਰ ਸਨ ਮਿਸਲ ਆਹਲੂਵਾਲੀਆ, ਜਿਸ ਦਾ ਜਥੇਦਾਰ ਸਰਦਾਰ ਜੱਸਾ ਸਿੰਘ ਕਲਾਲ, ਜੋ ਸਾਰੇ ਪੰਥ ਦਾ ਜਥੇਦਾਰ ਸੀ। ਦੂਜੀ ਮਿਸਲ ਸੀ ਮਿਸਲ ਫੈਜ਼ਲਪੁਰੀਆ ਜਾਂ ਸਿੰਘਪੁਰੀਆ ਕਹਿ ਲਓ, ਇਸ ਦਾ ਜਥੇਦਾਰ ਨਵਾਬ ਕਪੂਰ ਸਿੰਘ ਪਿੰਡ ਫੈਜ਼ਲਪੁਰ ਦਾ ਸੀ। ਤੀਜੀ ਮਿਸਲ ਸ਼ੁਕਰ ਚੱਕੀਆ, ਜਿਸ ਦਾ ਜਥੇਦਾਰ ਸਰਦਾਰ ਨੌਧ ਸਿੰਘ ਸੀ ਅਤੇ ਰਣਜੀਤ ਸਿੰਘ ਦਾ ਪੜਦਾਦਾ ਸੀ। ਚੌਥੀ ਮਿਸਲ ਦਾ ਨਾਂ ਸੀ ਨਿਸ਼ਾਨਾ ਵਾਲੀ, ਇਸ ਦਾ ਜਥੇਦਾਰ ਸਰਦਾਰ ਦਸੌਂਧਾ ਸਿੰਘ ਸੀ, ਜੋ ਦਲ Khalsa ਦਾ ਨਿਸ਼ਾਨ ਬਰਦਾਰ ਸੀ। ਪੰਜਵੀਂ ਮਿਸਲ ਸੀ ਮਿਸਲ ਭੰਗੀਆਂ, ਇਸ ਦਾ ਜਥੇਦਾਰ ਸਰਦਾਰ ਹਰੀ ਸਿੰਘ ਭੰਗੀ ਪਿੰਡ ਪੰਜਵੜ ਦਾ ਸੀ। ਛੇਵੀਂ ਮਿਸਲ ਸੀ ਕਨ੍ਹਈਆ ਮਿਸਲ, ਇਸ ਦਾ ਜਥੇਦਾਰ ਸਰਦਾਰ ਜੈ ਸਿੰਘ ਕਨ੍ਹਈਆ ਪਿੰਡ ਕਾਹਨਾ। ਸੱਤਵੀਂ ਮਿਸਲ ਸੀ ਨਕਈਆਂ ਦੀ, ਜਿਸ ਦਾ ਜਥੇਦਾਰ ਸਰਦਾਰ ਹੀਰਾ ਸਿੰਘ ਨਕਈ ਪਿੰਡ ਬਹਿੜਵਾਲ, ਜੋ ਕਿ ਲਾਹੌਰ ਦਾ ਰਹਿਣ ਵਾਲਾ ਸੀ। ਅੱਠਵੀਂ ਮਿਸਲ ਸੀ ਡੱਲੇ ਵਾਲੀ ਮਿਸਲ, ਇਸ ਦਾ ਜਥੇਦਾਰ ਸਰਦਾਰ ਗੁਲਾਬ ਸਿੰਘ ਪਿੰਡ ਡੱਲੇਵਾਲ ਦਾ ਸੀ। ਨੌਵੀਂ ਮਿਸਲ ਸੀ ਮਿਸਲ ਸ਼ਹੀਦਾਂ, ਇਸ ਦਾ ਜਥੇਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਸਨ। ਤੇ ਦਸਵੀਂ ਮਿਸਲ ਸੀ ਮਿਸਲ ਕਰੋੜਾ ਸਿੰਘੀਆ, ਇਸ ਦਾ ਜਥੇਦਾਰ ਸਰਦਾਰ ਕਰੋੜਾ ਸਿੰਘ ਪਿੰਡ ਪੈਜਗੜ੍ਹ ਦਾ ਸੀ। ਅਤੇ ਗਿਆਰ੍ਹਵੀਂ ਮਿਸਲ ਸੀ ਸਾਂਗਣੀਆਂ, ਇਸ ਦਾ ਜਥੇਦਾਰ ਸਰਦਾਰ ਆਨੰਦ ਸਿੰਘ ਪਿੰਡ ਸਾਂਗਣੇ ਦਾ ਸੀ। ਇਹ ਮਿਸਲਾਂ ਪਿੱਛੋਂ ਮਿਸਲ ਰਾਮਗੜੀਆ ਵੀ ਅਖਵਾਈ। ਫਿਰ ਹਰ ਇੱਕ ਸਿੰਘ ਸਿਪਾਹੀ ਤੇ ਸਰਦਾਰ ਨੂੰ ਆਗਿਆ ਹੋਈ ਕਿ ਉਹ ਜਿਸ ਜਥੇ ਮਿਸਲ ਵਿੱਚ ਚਾਹਵੇ ਉਹ ਰਲ ਸਕਦਾ ਹੈ। ਹਰ ਅੰਮ੍ਰਿਤਧਾਰੀ ਸਿੰਘ ਦਲ Khalsa ਦਾ ਮੈਂਬਰ ਤੇ ਬਰਾਬਰ ਦਾ ਭਾਈ ਸਮਝਿਆ ਜਾਵੇਗਾ। ਹਰ ਸਿਪਾਹੀ ਨੂੰ ਇਹ ਵੀ ਹੱਕ ਦਿੱਤਾ ਗਿਆ ਕਿ ਉਹ ਚਾਹਵੇ ਤਾਂ ਇੱਕ ਜਥੇ ਨੂੰ ਛੱਡ ਕੇ ਦੂਜੇ ਜਥੇ ਵਿੱਚ ਜਾ ਕੇ ਸ਼ਾਮਲ ਹੋ ਸਕਦਾ ਹੈ। ਹਰ ਮਿਸਲ ਅੰਦਰੂਨੀ ਮਾਮਲਿਆਂ ਵਿੱਚ ਖੁਦ ਮੁਖਤਿਆਰ ਹੋਵੇਗੀ, ਪਰ ਸਾਂਝੇ ਅਮਲ ਲਈ ਉਸ ਨੂੰ ਦਲ Khalsa ਦੇ ਪ੍ਰਧਾਨ ਜਥੇਦਾਰ ਦੇ ਹੁਕਮ ਦੀ ਪਾਲਣਾ ਕਰਨੀ ਪਵੇਗੀ। ਇਸ ਤਰ੍ਹਾਂ ਗੁਰੂ ਪਿਆਰਿਓ ਪੰਥ ਵਿੱਚ ਮਿਸਲਾਂ ਦਾ ਮੁੱਢ ਬੱਝਾ ਸੀ। ਦੂਜਾ ਵੱਡਾ ਕੰਮ ਸਾਰੇ ਜਥੇਦਾਰਾਂ ਨੇ ਸੋਚਿਆ ਕਿ ਕਦ ਤੱਕ ਪੰਥ ਝਾੜਾਂ ਵਿੱਚ ਲੁਕਦਾ ਫਿਰੇਗਾ, ਵੈਰੀ ਦੇ ਟਾਕਰੇ ਵਾਸਤੇ ਸਾਨੂੰ ਕੋਈ ਛੋਟਾ-ਮੋਟਾ ਕਿਲ੍ਹਾ ਬਣਾਉਣਾ ਚਾਹੀਦਾ, ਜਿੱਥੇ ਭੀੜ ਬਣੀ ਤੇ ਆਸਰੇ ਨਾਲ ਵੈਰੀ ਦਾ ਟਾਕਰਾ ਕੀਤਾ ਜਾਵੇ। ਮਤਾ ਇਹ ਪਾਸ ਹੋਇਆ ਕਿ ਅੰਮ੍ਰਿਤਸਰ ਨਾਲੋਂ ਹੋਰ ਪਵਿੱਤਰ ਧਰਤੀ ਕਿਹੜੀ ਹੈ, ਇੱਥੇ ਹੀ ਕਿਲ੍ਹਾ ਬਣਾਇਆ ਜਾਵੇ। ਰਾਮਸਰ ਦੇ ਨੇੜੇ ਗੁਰੂ ਮਹਾਰਾਜ ਨੇ ਇੱਕ ਖੂਹੀ ਲਵਾਈ ਸੀ, ਉਸ ਦੇ ਉਦਾਲੇ ਕੱਚੀ ਗੜ੍ਹੀ ਦੀ ਨੀਂਹ ਵਿਸਾਖੀ ਵਾਲੇ ਦਿਨ ਸਤਾਰਾਂ ਸੌ ਅਠਤਾਲੀ ਨੂੰ ਰੱਖੀ ਗਈ। ਨੀਂਹ ਦੇ ਉਦਾਲੇ ਪਾਣੀ ਫੇਰ ਕੇ ਘਾਣੀ ਬਣਾ ਕੇ ਗਾਰੇ ਦੀ ਕੰਧ ਉਸਾਰਨੀ ਸ਼ੁਰੂ ਕਰ ਦਿੱਤੀ। ਰਾਜ, ਮਜ਼ਦੂਰ, ਮਿਸਤਰੀ, ਸਿੰਘ ਸਭ ਕੁਝ ਆਪੇ ਹੀ ਕਰਦੇ ਸਨ। ਦਿਨਾਂ ਵਿੱਚ ਹੀ ਕੱਚੀ ਗੜ੍ਹੀ ਤਿਆਰ ਹੋ ਗਈ। ਉਸ ਦਾ ਨਾਂ ਗੁਰੂ ਰਾਮਦਾਸ ਜੀ ਦੇ ਨਾਮ ਉੱਤੇ ਰਾਮ ਰੌਣੀ ਰੱਖਿਆ ਗਿਆ। ਉਸ ਦੀ ਕੰਧ ਚਾਰ ਹੱਥ ਚੌੜੀ ਤੇ ਛੇ ਸੱਤ ਹੱਥ ਉੱਚੀ ਸੀ। ਉਸ ਵਿੱਚ ਪੰਜ ਸੌ ਘੋੜ ਸਵਾਰਾਂ ਦੇ ਰਹਿਣ ਜੋਗੀ ਥਾਂ ਸੀ। ਸੋ ਪੰਜ ਸੌ ਸਿੰਘਾਂ ਨੂੰ ਉਸ ਵਿੱਚ ਰਹਿਣ ਦੀ ਆਗਿਆ ਹੋਈ। ਸਮੇਂ-ਸਮੇਂ ਸਰਦਾਰ ਹਰੀ ਸਿੰਘ ਭੰਗੀ ਨੇ ਆਪਣਾ ਕਟੜਾ ਵੀ ਵਸਾਇਆ। ਗੁਰੂ ਪਿਆਰਿਓ, ਅੱਜ ਦਾ ਇਤਿਹਾਸ ਆਪਾਂ ਇੱਥੇ ਹੀ ਸੰਕੋਚਣ ਲੱਗੇ ਹਾਂ। ਇਹ ਇਤਿਹਾਸ ਵੱਧ ਤੋਂ ਵੱਧ ਅੱਗੇ ਤੁਸੀਂ ਸ਼ੇਅਰ ਕਰਿਆ ਕਰੋ, ਤਾਂ ਜੋ ਜਿਨ੍ਹਾਂ ਨੂੰ ਇਤਿਹਾਸ ਬਾਰੇ ਨਹੀਂ ਪਤਾ ਉਹਨਾਂ ਨੂੰ ਵੀ ਪਤਾ ਲੱਗੇ। ਅੱਜ ਬਹੁਤ ਲੋੜ ਹੈ ਇਸ ਜਾਗਰਤੀ ਦੀ, ਤਾਂ ਜੋ ਬੱਚੇ ਬੱਚੇ ਤੱਕ ਇਤਿਹਾਸ ਪਹੁੰਚੇ ਤੇ ਉਹਨਾਂ ਨੂੰ ਪਤਾ ਲੱਗੇ ਸਾਡਾ ਅਸਲ ਇਤਿਹਾਸ ਕੀ ਹੈ। ਸੋ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ।